ਆ ਮੇਨ ਰੋਡ ਤੋਂ ਬਿਲਕੁਲ ਨੇੜੇ ਆਹ ਸੀਵਰੇਜ ਆ। ਅੱਜ ਢਾਬਿਆਂ ਢੂਬਿਆਂ ਦਾ ਜਾਂ ਇੱਧਰ ਹੋਰ ਸਾਰਾ ਪਾਣੀ ਪੈਂਦਾ ਇੱਥੇ, ਗੰਦਾ ਪਾਣੀ ਇੱਥੋਂ ਓਵਰਫਲੋ ਹੋ ਰਿਹਾ। ਇਹ ਪਾਣੀ ਇੱਥੋਂ ਆਹ ਦੇਖੋ, ਇੱਥੋਂ ਪੂਰੀ ਗਲੀ 'ਚ ਆਹ ਚਾਰ ਚੁਫੇਰੇ ਦੇਖੋ, ਆਹ ਸਾਰਾ ਪਾਣੀ ਜਾਂਦਾ ਪੂਰੀ ਸਪੀਡ ਨਾਲ ਪਿਛਲੇ ਤਿੰਨ ਦਿਨ ਤੋਂ। ਅੱਜ ਤਰੀਕ ਹੈਗੀ ਹੈ ਤੇਰਾਂ ਨੌ ਦੋ ਹਜ਼ਾਰ ਚੌਵੀ, ਪਿਛਲੇ ਚਾਰ ਦਿਨ ਤੋਂ ਪਾਣੀ ਐਂ ਚੱਲੀ ਜਾਂਦਾ। ਆਹ ਦੇਖੋ ਸਾਰੇ ਪਾਣੀ ਖੜਾ, ਆਹ ਦੇਖੋ ਪੂਰਾ ਪਾਣੀ ਆਹ ਦੇਖ ਇੱਥੋਂ ਗਿਆ। ਆਹ ਦੇਖੋ ਐਂ ਲਗਾਤਾਰ ਐਂ ਤਿੰਨ ਚਾਰ ਦਿਨ ਤੋਂ ਚੱਲ ਰਿਹਾ ਲਗਾਤਾਰ ਹੀ। ਆਹ ਦੇਖ, ਠੀਕ ਆ, ਇਹ ਇੱਥੋਂ ਐਂ ਜਾ ਕੇ ਅੱਗੇ ਆਹ ਦੇਖੋ, ਤੁਹਾਨੂੰ ਦੁਬਾਰੇ ਫੇਰ ਦਿਖਾਉਣਾ ਪਿੱਛੋਂ ਜਿੱਥੋਂ ਪਾਣੀ ਆ ਰਿਹਾ ਵਾ, ਉਹ ਜਗ੍ਹਾ ਤੋਂ ਆ ਰਿਹਾ ਵਾ। ਠੀਕ ਆ, ਇਹ ਆਹ ਦੇਖੋ ਇੱਧਰ ਆਹ ਦੇਖੋ ਦੁਬਾਰੇ ਫੇਰ ਆਹ ਦੇਖ, ਆਹ ਪਾਣੀ ਸਾਰਾ ਪੂਰਾ ਰਾਹ ਬੰਦ ਆ ਇਸ ਤੋਂ ਅੱਗੇ ਵੀ, ਤੇ ਪੂਰੀ ਸਮੈਲ ਆਉਂਦੀ ਆ ਐਨ ਪੂਰਾ ਟੂ ਲੈਟਰਨ ਦਾ ਪਾਣੀ ਪੂਰਾ। ਉਹ ਸਾਹਮਣੇ ਵਰਕਸ਼ਾਪਾਂ ਵਾਲੇ ਜਿੰਨੇ ਗੱਡੀਆਂ ਗੁੱਡੀਆਂ ਜਾਂਦੀਆਂ ਸਾਰੇ ਪੂਰੇ ਔਖੇ ਆ। ਆਹ ਦੇਖੋ, ਆਹ ਦੇ ਇੰਨੀ ਦੂਰ ਆ ਗਏ ਆਪਾਂ, ਇਸ ਤੋਂ ਅੱਗੇ ਦੇਖੋ ਆਹ ਜੋ ਵੀ ਗੱਡੀ ਗੁੱਡੀ ਜਾਣੀ ਆ। ਆਹ ਦੇ ਹੁਣ ਇਸ ਤੋਂ ਅੱਗੇ ਦਿਖਾਉਣਾ ਹੋਰ, ਇੱਥੇ ਤਾਂ ਪਾਣੀ ਇੱਕ ਸਾਈਡ ਹੋ ਗਿਆ, ਇਸ ਤੋਂ ਅੱਗੇ ਫਿਰ ਪੂਰੇ ਰਾਹ 'ਚ ਹੋ ਗਿਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਪੂਰੀ ਗੰਦੀ ਸਮੈਲ ਆਉਂਦੀ ਹੈ ਇਹ 'ਚੋਂ ਇੱਕਦਮ ਪੂਰੀ। ਆਹ ਦੇਖੋ, ਜਿੰਨਾ ਇਹਨਾਂ ਦਾ ਪਾਣੀ ਉਹਨਾਂ ਨੂੰ ਅੱਗੇ ਇੱਕ ਇੱਕ ਦੋ ਵਾਰੀ ਕਿਹਾ ਵੀ ਮਾੜਾ ਮੋਟਾ ਬੰਦ ਬੁੰਦ ਹੋ ਜਾਂਦਾ, ਫਿਰ ਇਹੀ ਹਾਲ ਆ। ਪਿਛਲੇ ਚਾਰ ਮਹੀਨੇ ਚਾਰ ਵਾਰੀ ਇਹ ਹਾਲ ਹੋ ਗਿਆ। ਹੁਣ ਪਿਛਲੇ ਚਾਰ ਦਿਨ ਤੋਂ ਲਗਾਤਾਰ ਇੰਨੇ ਪਾਣੀ ਆ ਰਿਹਾ। ਦੇਖੋ, ਆਹ ਦੇਖੋ, ਦੇਖੋ ਲੈ ਆਹ ਸਾਰਾ ਪਾਣੀ ਪਿਛਲੇ ਚਾਰ ਦਿਨ ਤੋਂ ਆਹ ਹਾਲ ਆ। ਅੱਜ ਤਰੀਕ ਤੇਰਾਂ ਨੌ ਦੋ ਹਜ਼ਾਰ ਚੌਵੀ, ਅੱਜ ਦੀ ਵੀਡੀਓ ਬਣਾਈ ਆ ਹੁਣ। ਆਹ ਦੇਖੋ ਪਾਣੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤਾਂ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਖੜੇ ਹਾਂ ਜੀ ਅੱਜ ਮੇਨ ਰੋਡ, ਜੀਟੀ ਰੋਡ, ਤੁਸੀਂ ਦੇਖ ਸਕਦੇ ਹੋ ਬਿਲਕੁਲ ਕੋਲੇ ਸਾਡੇ ਰੋਡ ਜਾ ਰਹੀ ਹੈ ਤੇ ਇਹ ਚਾਵਲਾ ਅ, ਚਾਵਲਾ ਹੋਟਲ ਆ ਜੀ। ਇਹਦੇ ਨਾਲ ਹੀ ਬਿਲਕੁਲ ਬਗਲ ਦੇ ਵਿੱਚ ਹੀ ਅ, ਪਹਿਲਵਾਨ ਢਾਬਾ। ਸੋ ਅਸੀਂ ਇਹ ਜਿਹੜਾ ਵਾਰਡ ਆ, ਇੱਕ ਨੰਬਰ ਵਾਰਡ ਦੇ ਵਿੱਚ ਖੜੇ ਹਾਂ ਜੀ। ਇੱਕ ਨੰਬਰ ਵਾਰਡ ਜਿਹੜਾ ਆਪਣਾ ਤਤਲਾ ਸਾਹਿਬ ਦਾ ਵਾਰਡ ਆ। ਸੋ ਇੱਥੇ ਵੀਰਾਂ ਨੂੰ ਇੱਕ ਪ੍ਰੋਬਲਮ ਆਈ ਆ ਜੀ, ਇਹ ਮੇਨ ਹੋਲ ਆ। ਇਹ ਮੇਨ ਮੇਨ ਹੋਲ ਲਗਾਤਾਰ ਸੱਤ ਅੱਠ ਮਹੀਨੇ ਤੋਂ ਇਸ ਮੁਹੱਲੇ ਦੇ ਵਿੱਚ ਜਿੰਨੇ ਵੀ ਗੱਡੀਆਂ ਵਾਲੇ ਮੁੰਡੇ ਕੰਮ ਕਰਦੇ ਆ, ਕਾਰਾਂ ਵਾਲੇ ਦਾ ਕੰਮ ਕਰਦੇ ਆ, ਤੁਸੀਂ ਦੇਖ ਸਕਦੇ ਹੋ ਰੈਗੂਲਰ ਹੀ ਅੱਗੇ ਜਿੰਨੀਆਂ ਵੀ ਸਾਰੀਆਂ ਵਰਕਸ਼ਾਪਾਂ ਹੈਗੀਆਂ, ਵਰਕਸ਼ਾਪਾਂ ਦੇ ਵਿੱਚ ਜਿਹੜੇ ਵੀ ਮੁੰਡੇ ਕੰਮ ਕਰਦੇ ਆ ਜਾਂ ਮਾਲਕ ਕੰਮ ਕਰਦੇ ਆ, ਇਸ ਹੋਲ ਤੋਂ, ਮੇਨ ਹੋਲ ਤੋਂ ਬਹੁਤ ਜ਼ਿਆਦਾ ਅੱਠਾਂ ਨੌ ਮਹੀਨਿਆਂ ਤੋਂ ਪਰੇਸ਼ਾਨ ਆ। ਪਰੇਸ਼ਾਨੀ ਦਾ ਕਾਰਨ ਇਹ ਹੈ, ਲਗਾਤਾਰ ਵਹਿ ਰਿਹਾ ਪਾਣੀ। ਸੋ ਪਹਿਲਵਾਨ ਢਾਬਾ ਅ, ਨਾਲ ਬਿਲਕੁਲ ਇੱਥੇ ਇੱਧਰ ਚਾਵਲਾ ਹੋਟਲ ਬਿਲਕੁਲ ਨਾਲ ਆ। ਸੇ ਇਸੇ ਇਸੇ ਇਹਦੀ ਮੇਨ ਪ੍ਰੋਬਲਮ ਆ ਸੱਤਾਂ ਅੱਠਾਂ ਮਹੀਨਿਆਂ ਤੋਂ। ਪੰਜ ਦਿਨ ਚਾਲੂ ਹੁੰਦਾ, ਪੰਜ ਦਿਨ ਬਾਅਦ ਚ ਮਾੜੀ ਮੋਟੀ ਇਹਦੀ ਰਿਪੇਅਰ ਕਰਾਉਂਦੇ ਆ, ਉਸ ਤੋਂ ਬਾਅਦ ਚ ਦੁਬਾਰੇ ਫੇਰ ਇਹੀ ਸਮੱਸਿਆ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਰੈਗੂਲਰਲੀ ਪਾਣੀ ਵਹਿ ਰਿਹਾ ਵਾ ਇਸੇ ਸਾਰੀ ਲੜੀ ਦੇ ਵਿੱਚ ਤੇ ਸਿਰੇ ਦੇ ਇੱਕ ਪਲਾਟ ਦੇ ਵਿੱਚ ਇਹ ਪਾਣੀ ਜਾ ਕੇ ਪੈਂਦਾ ਵਾ। ਸੋ ਸਾਰੇ ਵੀਰ ਮਕੈਨਿਕ ਇੱਥੇ ਖੜੇ ਆ, ਕਰਦੇ ਆ ਉਹਨਾਂ ਨਾਲ ਗੱਲਬਾਤ, ਪੁੱਛਦੇ ਆ ਕੀ ਸਮੱਸਿਆ ਵਾ, ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਆ। ਸੋ ਵੀਰ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਜਸਵੀਰ ਸਿੰਘ ਹੈ।
ਅੱਛਾ ਜਸਵੀਰ ਸਿੰਘ ਜੀ, ਕੀ ਪ੍ਰੋਬਲਮ ਆ ਰਹੀ ਆ? ਜਿਹੜਾ ਮੇਨ ਹੋਲ ਆ, ਲਗਾਤਾਰ ਪਾਣੀ ਦਾ ਵਹਾਅ ਹੋ ਰਿਹਾ ਵਾ, ਇੰਨਾ ਪਾਣੀ ਕਿੱਥੋਂ ਆਉਂਦਾ ਵਾ, ਕਿੱਧਰ ਨੂੰ ਜਾਂਦਾ ਇਹ?
ਇਹ ਪਾਣੀ ਇੱਕ ਤੇ ਪਹਿਲਵਾਨ ਢਾਬੇ ਦਾ ਆਉਂਦਾ ਇਧਰੋਂ, ਬਾਕੀ ਨਿੱਕੇ ਨਿੱਕੇ ਮੂਹਰੇ ਦੁਕਾਨਾਂ ਹੈਗੀਆਂ ਇਹਨਾਂ ਦਾ, ਬਾਕੀ ਪੈਂਦਾ ਸਾਰਿਆਂ ਦਾ, ਇਧਰੋਂ ਵੀ ਪੈਂਦਾ ਪਾਣੀ, ਪਰ ਉਹ ਅੱਗੇ ਨਿਕਲੀ ਜਾਂਦਾ ਵਾ।
ਜੀ।
ਅਸੀਂ ਦੋ ਦਿਨ ਵੀ ਜਾ ਕੇ ਵੀ ਆਏ ਪਹਿਲਵਾਨ ਢਾਬੇ ਵਾਲਿਆਂ ਕੋਲੇ, ਬਾਕੀਆਂ ਕੋਲੇ ਜਾ ਕੇ ਆਏ, ਭਾਈ ਠੀਕ ਕਰਾਓ। ਉਹ ਠੀਕ ਕਰਾਉਂਦੇ ਆ, ਪੰਜ ਸੱਤ ਦਿਨ ਠੀਕ ਰਹਿੰਦਾ ਵਾ, ਫਿਰ ਉਹੀ ਹਾਲ ਆ।
ਜੀ। ਜੀ।
ਪੂਰੀ ਸਮੈਲ ਆਉਂਦੀ, ਬਹੁਤ ਬੁਰਾ ਹਾਲ, ਵਰਕਰ ਖੜਦਾ ਨਹੀਂ ਕੋਈ ਵੀ।
ਅੱਛਾ ਜੀ।
ਹਾਂਜੀ।
ਤੇ ਇਹ ਪਾਣੀ ਇੰਨਾ ਲਗਾਤਾਰ ਤੁਰਿਆ ਆ ਰਿਹਾ ਵਾ, ਕੋਈ ਜਿਹੜੇ ਮੇਨ ਦੁਕਾਨਾਂ ਵਾਲੇ ਆ ਮੰਨਦਾ ਵੀ ਹੱਥ ਧੋਣਾ ਕਿਸੇ ਨੇ, ਵਾਸ਼ਰੂਮ ਜਾਣਾ ਕਿਤੇ, ਇੰਨਾ ਕੁ ਪਾਣੀ ਤਾਂ ਇੰਨਾ ਵਹਾਅ ਲਗਾਤਾਰ ਹੋ ਨਹੀਂ ਸਕਦਾ।
ਹਾਂ
ਇਹ ਮੰਨਦੇ ਆ ਤੁਸੀਂ ਪਹਿਲਵਾਨ ਢਾਬੇ ਦਾ ਜ਼ਿਆਦਾ ਪਾਣੀ ਆ ਰਿਹਾ ਵਾ?
ਹਾਂ, ਜ਼ਿਆਦਾ ਪਾਣੀ ਇਧਰੋਂ ਹੀ ਆ ਰਿਹਾ। ਹਾਂਜੀ, ਗੰਦਾ ਪਾਣੀ ਆ ਰਿਹਾ, ਲੈਟਰਾਂ ਦਾ ਟੋਇਆਂ ਦਾ ਪਾਣੀ ਆ ਰਿਹਾ ਸਾਰਾ ਕੁਝ।
ਅੱਛਾ ਜੀ। ਵਾਸ਼ਰੂਮ ਲੈਟਰਿਨ ਦਾ ਪਾਣੀ ਆ ਰਿਹਾ ਵਾ।
ਹਾਂਜੀ, ਉਹ ਆ ਰਿਹਾ, ਪੂਰੀ ਸਮੈਲ ਆਉਂਦੀ ਮਗਰ,
ਕੰਮ ਕਰਨ ਦੇ ਵਿੱਚ ਕੋਈ ਬਹੁਤ ਦਿੱਕਤ ਆਉਂਦੀ ਹੋਊਗੀ
ਬਹੁਤ ਸਮੈਲ ਚੜ੍ਹਦੀ ਆ। ਚਾਰ ਸੌ ਸਾਰੇ ਜਿੰਨੇ ਖੜੇ, ਬਾਕੀ ਮਿਸਤਰੀ ਸਾਰਿਆਂ ਨੂੰ ਪੁੱਛ ਲਓ ਤੁਸੀਂ, ਇਹ ਵੀ ਨਾਲ ਹੀ ਆ।
ਜੀ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਰਹਿਣਾ ਵੀ ਹੁੰਦਾ, ਕੰਮ ਵੀ ਕਰਨਾ ਹੁੰਦਾ, ਰੋਟੀ ਪਾਣੀ ਵੀ ਖਾਣਾ ਹੁੰਦਾ ਵਾ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵਾ?
ਅਸੀਂ ਤਾਂ ਹੀ ਬੰਦ ਹੀ ਕਰ ਦਿੰਦੇ ਆ, ਚਾਰ ਪੰਜ ਦਿਨ ਬੰਦ ਹੀ ਰੱਖਦੇ ਆ ਇਸ ਮਜਬੂਰੀ ਦੇ ਮਾਰੇ, ਇੰਨੀ ਸਮੱਸਿਆ ਹੁੰਦੀ ਹੈ।
ਅੱਛਾ ਜੀ, ਇੰਨੀ ਸਮੱਸਿਆ ਆਉਂਦੀ ਆ।
ਹਾਂਜੀ,
ਅੱਛਾ ਜੀ, ਇਸ ਵਾਰਡ ਦਾ ਜਿਹੜਾ ਐਮਸੀ ਆ ਉਹਨਾਂ ਨੂੰ ਮਿਲਿਆ ਤੁਸੀਂ? ਤਤਲਾ ਸਾਹਿਬ ਦਾ ਵਾਰਡ ਇੱਕ ਨੰਬਰ ਵਾਰਡ ਦੇ ਵਿੱਚ ਪੈਂਦਾ ਏਰੀਆ ਇਹ ਜੀ।
ਅਸੀਂ ਪਹਿਲਾਂ ਫੋਨ ਕੀਤਾ ਸੀ ਅੱਗੇ ਇੱਕ ਦੋ ਵਾਰੀ, ਤੇ ਉਹ ਕਹਿੰਦੇ ਕੋਈ ਨਾ ਕਰਾ ਦਿੰਦੇ ਆ, ਕੋਈ ਨਾ। ਫਿਰ ਕਮੇਟੀ ਮੈਂ ਜਾ ਕੇ ਆਏ ਸੀਗੇ, ਉਹ ਵੀ ਕਹਿੰਦੇ ਕੋਈ ਨਾ ਜੀ, ਤੁਸੀਂ ਜਾ ਕੇ ਦਰਖਾਸਤ ਦਿਓ ਕਰੋ, ਗੱਲ ਕਿਤੇ ਬਣੀ ਨਹੀਂ।
ਜੀ, ਕੱਲਾ ਦਰਖਾਸਤਾਂ ਤੇ ਕੰਮ ਨਿਬੜ ਗਿਆ
ਨਹੀਂ, ਦਰਖਾਸਤ ਦਿੱਤੀ ਨਹੀਂ ਕਦੇ। ਅਸੀਂ ਇਹਨਾਂ ਕਹਿ ਕੇ ਮਾੜਾ ਮਾੜਾ ਆਪ ਕਰਾਇਆ, ਪੈਸੇ ਪੂਸੇ ਦੇ ਕੇ ਰਲ ਕੇ ਪੈਸੇ ਪਾਏ ਸਾਰਿਆਂ ਨੇ, ਠੀਕ ਕਰਾ ਲਿਆ।
ਜੀ।
ਦਸ ਦਿਨ ਠੀਕ ਰਹਿੰਦਾ, ਫਿਰ ਇਹੀ ਹਾਲ ਹੁੰਦਾ ਵਾ।
ਜੀ ਬਾਈ ਜੀ, ਤੁਹਾਡਾ ਵੀ ਡਿੱਗ ਇੱਥੇ ਜ਼ਿਆਦਾ ਪਾਣੀ ਤਾਂ ਤੁਸੀਂ ਤਾਂ ਮੈਨੂੰ ਲੱਗਦਾ ਵੀ ਕਿੰਨਾ ਕੁ ਪਾਣੀ ਡਿੱਗਦਾ ਹੋਊਗਾ ਆਪਣਾ, ਵੀ ਇੰਨਾ ਵਹਾਅ ਲਗਾਤਾਰ ਹੋ ਸਕਦਾ ਵੀ ਜਿੰਨਾ ਕੁ ਤੁਸੀਂ ਪਾਣੀ ਗੱਡੀਆਂ ਧੋਂਦੇ ਹੋ
ਨਹੀਂ, ਜ਼ਿਆਦਾ ਤਾਂ ਨਹੀਂ ਜ਼ਿਆਦਾ ਨਾ, ਪਿੱਛੋਂ ਵੀ ਪਾਣੀ ਆਉਂਦਾ ਜੀ ਅਤੇ ਫਿਰ ਉਹ ਸਾਰਾ ਇੱਥੋਂ ਬਲੋਕ ਹੋਇਆ ਕਰਕੇ ਸਾਰਾ ਪਾਣੀ ਇੱਧਰ ਹੀ ਜਾਂਦਾ ਜੀ।
ਜੀ? ਇਹ ਜਿਹੜਾ ਸੀਵਰੇਜ ਜ਼ਿਆਦਾ ਸੀਵ ਚ ਪੈਂਦਾ ਜ਼ਿਆਦਾ ਪਾਣੀ?
ਇਹ ਹਾਂਜੀ, ਸੇਮ 'ਚ ਆਉਂਦੀ।
ਅੱਛਾ ਜੀ, ਇਹ ਇੱਥੋਂ ਬਲੋਕੇਜ ਕਿੰਨੇ ਚਿਰ ਤੋਂ ਹੁੰਦੀ ਹੈ, ਕਦੋਂ ਕਦੋਂ ਬੰਦ ਹੁੰਦੀ ਹੈ, ਕਿੰਨੇ ਚਿਰ ਚੱਲ ਜਾਂਦੀ ਹੈ
ਹੁਣ ਜੀ ਸੱਤ ਅੱਠ ਮਹੀਨੇ ਹੋ ਗਏ ਜੀ, ਮਤਲਬ ਕਿ ਪਤਾ ਨਹੀਂ ਲੱਗਦਾ ਇੱਕਦਮ ਹੀ ਬਲੋਕ ਹੁੰਦਾ ਅਤੇ ਪਾਣੀ ਦੋ ਤਿੰਨ ਦਿਨ ਚੱਲਦਾ ਰਹਿੰਦਾ ਪਾਣੀ ਉਹੀ।
ਜੀ? ਜੀ ਜੀ ਜੀ।
ਹਾਂਜੀ।
ਵੀਰ ਜੀ, ਤੁਸੀਂ ਵੀ ਦੁਕਾਨ ਦੇ ਮਾਲਕ ਆ, ਇੱਥੇ ਕੀ ਸਮੱਸਿਆ ਆ ਰਹੀ ਹੈ? ਮੇਨ ਸਮੱਸਿਆ ਤੁਹਾਨੂੰ ਜਿਹੜੀ ਇਸ ਪਾਣੀ ਦੀ ਸਮੱਸਿਆ ਜਿਹੜਾ ਕਾਰਨ ਆ, ਅੱਗੇ ਮੌਸਮ ਮੀਂਹਾਂ ਦਾ ਨਿਕਲ ਕੇ ਗਿਆ, ਬਾਰਿਸ਼ਾਂ ਦਾ ਮੌਸਮ ਨਿਕਲ ਕੇ ਗਿਆ ਵਾ, ਬਾਰਿਸ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਬਿਮਾਰੀਆਂ ਦਾ ਘਰ ਕਹਿ ਸਕਦੇ ਹਾਂ ਚੀਜ਼ ਨੂੰ
ਪਾਣੀ ਪਾਣੀ ਦੀ ਵੀਰੇ। ਬਿਮਾਰੀਆਂ ਦੀ ਬਿਮਾਰੀਆਂ ਵੀਰੇ, ਗੰਦਾ ਪਾਣੀ ਹੈ।
ਜੀ। ਅੱਛਾ ਜੀ,
ਉਹ ਸਾਫ਼ ਹੋਇਆ ਤਾਂ ਚੱਲ, ਲੈਟਰੀਨ ਵਾਲਾ ਪਾਣੀ ਹੈ, ਲੈਟਰੀਨ ਦਾ ਪਾਣੀ ਆਉਂਦਾ ਜੀ।
ਲੈਟਰਿਨ ਵਾਲਾ ਪਾਣੀ ਆ ਰਿਹਾ ਵਾ ਜੀ। ਜੀ ਜੀ। ਬਾਈ ਜੀ, ਤੁਸੀਂ ਕੀ ਕੰਮ ਕਰਦੇ ਇੱਥੇ
ਅਸੀਂ ਮਕੈਨਿਕੀ ਦਾ ਜਾਣੀ ਕਿ ਕੰਮ ਕਰਦੇ ਹਾਂ, ਇਲੈਕਟ੍ਰੀਸ਼ਨ ਦਾ।
ਜੀ?
ਹਾਂਜੀ, ਅਤੇ ਇੱਥੇ ਕਾਫੀ ਤਾਂ ਜਦੋਂ ਮੀਂਹ ਪੈਂਦਾ ਵਾ ਉਹ ਤਾਂ ਆਉਂਦਾ ਹੀ ਆਉਂਦਾ ਵਾ, ਅਤੇ ਹੁਣ ਫਿਰ ਵੀ ਜਾਣੀ ਕਿ ਲੀਕੇਜ ਫਿਰ ਵੀ ਨਹੀਂ ਹਟ ਰਹੀ। ਸਾਡੇ ਤਾਂ ਉੱਧਰਲੀ ਸਾਈਡ ਵਰਕਸ਼ਾਪ ਪਾਸੇ ਤਾਂ ਬਾਹਲਾ ਜ਼ਿਆਦਾ ਇੱਕ ਪਲਾਟ 'ਚ ਕਾਫੀ ਪਾਣੀ ਜਮ੍ਹਾਂ ਹੋ ਜਾਂਦਾ, ਮੱਛਰ ਮੁੱਛਰ ਬਹੁਤ ਆਉਂਦਾ।
ਮੀਂਹਾਂ ਦੇ ਪਾਣੀ ਵਿੱਚ ਵੀ ਇੰਨਾ ਤੇਜ਼ ਵਹਾਅ ਹੁੰਦਾ ਵਾ ਜਿੰਨਾ ਕੁ ਹੁਣ ਹੋ ਰਿਹਾ ਵਾ ਆਮ ਦਿਨਾਂ ਦੇ ਵਿੱਚ?
ਨਾ ਜੀ ਨਾ।
ਜੀ।
ਬਹੁਤ ਬਹੁਤ ਵਹਾਅ ਜੀ। ਮੀਂਹ ਤਾਂ ਚਲੋ ਹਟ ਵੀ ਗਏ, ਤਾਂ ਵੀ ਸੀਵਰੇਜ ਦਾ ਇੰਨਾ ਬੁਰਾ ਹਾਲ ਆ ਕਿ ਇੱਥੋਂ ਲੰਘਣਾ ਬਹੁਤ ਔਖਾ ਹੋ ਰਿਹਾ।
ਕੋਈ ਨਗਰ ਨਿਗਮ ਦਾ ਕਰਮਚਾਰੀ ਆਇਆ ਵੀ ਇੱਥੇ ਫੋਗਿੰਗ ਕਰਾ ਦਈਏ ਜਾਂ ਕੋਈ ਡੀਡੀ ਦੀ ਛਿੜਕਾਅ ਕਰਾ ਦਈਏ ਵੀ ਇਹਨਾਂ ਨੂੰ ਤੁਹਾਡੇ ਮੱਛਰਾਂ ਦਾ ਕੋਈ ਜਿਹੜਾ ਮਾਰਨ ਵਾਸਤੇ ਕੋਈ ਵੀ ਡਿਪਾਰਟਮੈਂਟ ਸਿਹਤ ਦਾ, ਸਿਹਤ ਡਿਪਾਰਟਮੈਂਟ ਕੋਈ?
ਨਾ ਜੀ, ਨਹੀਂ ਜੀ, ਕੋਈ ਨਹੀਂ ਆਇਆ, ਬਸ ਹਲਕਾ ਜਿਹਾ ਕੋਈ ਡੰਡਾ ਮਾਰ ਦਿੰਦਾ ਇੱਥੋਂ ਨਿਕਲ ਜਾਂਦਾ ਬਸ ਜੀ।
ਅੱਛਾ, ਡੰਡਾ ਮਾਰਨ ਨਹੀਂ ਆਉਂਦੇ ਆ। ਤੁਸੀਂ ਇਹ ਢਾਬੇ ਵਾਲਿਆਂ ਨੂੰ ਆਹ ਨਾਲ ਹੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਹਿਲਵਾਨ ਢਾਬਾ ਵਾ, ਇਹਨਾਂ ਨੂੰ ਜਾ ਕੇ ਕੋਈ ਸ਼ਿਕਾਇਤ ਕੀਤੀ ਵੀ ਤੁਹਾਡਾ ਪਾਣੀ ਇੱਥੇ ਜ਼ਿਆਦਾ ਆ ਰਿਹਾ, ਕੀ ਚੱਕਰ ਆ?
ਨਾ ਜੀ, ਕੀਤੀ ਸੀ ਵੈਸੇ, ਪਰ ਹਲਕਾ ਜਿਹਾ ਕਾਗਜ਼ ਪੱਤਰ ਕਰ ਦਿੰਦੇ ਆ, ਫਿਰ ਵੀ ਉੱਦਾਂ ਹੀ ਹਾਲ ਆ।
ਅੱਛਾ ਜੀ। ਬਾਈ ਜੀ ਕੀ ਨਾਂ? ਅੱਗੇ ਆ ਜਾਓ।
ਹਾਂਜੀ, ਰਾਮ ਸਿੰਘ ਜੀ।
ਬਾਈ ਜੀ ਕੀ ਨਾਂ ਆਪਣਾ? ਰਾਮ ਸਿੰਘ ਜੀ, ਤੁ- ਤੁਹਾਡੀ ਦੁਕਾਨ ਬਹੁਤ ਲੰਬੇ ਟਾਈਮ ਤੋਂ ਇੱਥੇ ਹੋ, ਸਾਰਾ ਸ਼ਹਿਰ ਤੁਹਾਨੂੰ ਜਾਣਦਾ ਵਾ, ਮਕੈਨਿਕ ਦਾ ਕੰਮ ਕਰਦੇ ਆ ਤੁਸੀਂ। ਪਾਣੀ ਲਗਾਤਾਰ ਵਹਿ ਰਿਹਾ ਵਾ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ।
ਐਮਸੀ ਦੀ ਨਲਾਇਕੀ ਕਹਿ ਸਕਦੇ ਆ ਇਹ?
ਪਤਾ ਗੱਲ ਕੀ ਹੈ ਜੀ, ਗ- ਗੱਡੀਆਂ ਦੇ ਟਾਇਰਾਂ ਨੂੰ ਗੰਦਾ ਪਾਣੀ ਲੱਗ ਜਾਂਦਾ, ਫਿਰ ਕੰਮ ਹੀ ਬੰਦ ਕਰ ਦਈਦਾ। ਅਗਲੇ ਨੂੰ ਕਹਿੰਦੇ ਠਹਿਰ ਕੇ ਕਰਾ ਲਿਓ ਵੀ ਇੱਕ ਦੋ ਦਿਨਾਂ ਤੱਕ, ਵੀ ਜਦੋਂ ਠੀਕ ਹੋ ਗਿਆ ਫੇਰ ਲੈ ਆਇਓ ਗੱਡੀਆਂ।
ਅੱਛਾ ਜੀ। ਇਹ ਮਾਹੌਲ ਜਦੋਂ ਸੱਤਾਂ ਅੱਠਾਂ ਮਹੀਨਿਆਂ ਤੋਂ ਲਗਾਤਾਰ ਇਸ ਇਸੇ ਤਰ੍ਹਾਂ ਦਾ ਹੀ ਮਾਹੌਲ ਬਣ ਰਿਹਾ ਵਾ, ਤੁਸੀਂ ਐਮਸੀ ਨੂੰ, ਇਹਦੀ ਵਾਰਡ ਦੇ ਐਮਸੀ ਨੂੰ ਤਤਲਾ ਸਾਹਿਬ ਨੂੰ ਕੋਈ ਜਾ ਕੇ ਮਿਲੇ ਆ ਤੁਸੀਂ ਇਹ ਸੰਬੰਧ ਵਿੱਚ?
ਨਹੀਂ, ਮੈਂ ਤਾਂ ਨਹੀਂ ਜੀ ਗਿਆ, ਮੁੰਡੇ ਜਾ ਕੇ ਆਏ ਹੋਣਗੇ।
ਜੀ।
ਹਾਂਜੀ।
ਆਏ ਮਾੜਾ ਮੋਟਾ ਹੱਥ ਪੱਲਾ ਮਾਰਨ ਆਏ ਕਿ ਨਹੀਂ, ਕਿ ਸਿਰਫ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ?
ਹਾਂ, ਨਹੀਂ, ਮੇਰੇ ਖਿਆਲ ਕਮੇਟੀ ਤੋਂ ਤਾਂ ਨਹੀਂ ਆਏ, ਕ- ਕਮੇਟੀ ਤੋਂ ਨਹੀਂ ਆਏ, ਕਮੇਟੀ ਤੋਂ ਨਹੀਂ ਆਏ ਜੀ।
ਮ- ਕਮੇਟੀ ਦਾ ਕੋਈ ਕਰਮਚਾਰੀ ਆਇਆ ਵਾ? ਇੰਨਾ ਅਹ, ਪਾਣੀ ਦੇ ਇੰਨੀ
ਇਹ ਅਸੀਂ ਆਪ ਹੀ ਵੀਰੇ ਦੋ ਤਿੰਨ ਵਾਰੀ ਨਾ ਆਪ ਹੀ ਪੈਸੇ ਇਕੱਠੇ ਕਰਕੇ ਬੰਦਾ ਲਾ ਕੇ ਆਪ ਹੀ ਚਾਲੂ ਕਰਾਇਆਗਾ।
ਜੀ।
ਪੰਜ ਹਜ਼ਾਰ ਰੁਪਇਆ ਦਿੱਤਾ ਉਹ ਮੁੰਡੇ ਨੂੰ ਅਸੀਂ ਠੀਕ ਕਰਨ ਦਾ।
ਅੱਛਾ ਜੀ।
ਹਾਂਜੀ, ਸਾਰੇ ਜਾਣੇ ਦਿੱਤਾ ਇਕੱਠੇ।
ਤੇ ਜਿਹੜੀਆਂ ਇੱਥੇ ਇੱਥੇ ਤੁਸੀਂ ਪਾਸ ਕਰਾਈਆਂ ਦੁਕਾਨਾਂ ਵਾ, ਨਗਰ ਪਾਲਿਕਾ ਨੂੰ ਤੁਸੀਂ ਟੈਕਸ ਦਿੰਦੇ ਆ, ਕਾਹਦੇ ਵਾਸਤੇ ਦਿੰਦੇ ਆ ਉਹ ਚੀਜ਼?
ਪਤਾ ਨਹੀਂ ਉਹ ਕਹਿੰਦੇ ਪਤਾ ਨਹੀਂ ਇਹ ਮਾਲਕ ਪਿੰਡ ਚ ਆ ਜਾਂਦਾ ਮਗਰਲਾ ਹਿੱਸਾ, ਐ ਬਸ ਗਧੀ ਗੇਟ ਜਿਹਾ ਪਾਈ ਰੱਖਦੇ ਆ।
ਅੱਛਾ ਜੀ, ਮਤਲਬ ਏਰੀਆ ਵਾਈਜ਼ ਦੇ ਆ ਵੀ ਸਾਡਾ ਏਰੀਆ ਨਹੀਂ ਤੁਹਾਡਾ ਏਰੀਆ ਵਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਸੋ ਇਸ ਤੋਂ ਬਾਅਦ 'ਚ ਅਸੀਂ ਆਓ ਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਸੋ ਆਪਾਂ ਇਹ ਦਿਖਾਉਂਦੇ ਹਾਂ ਵੀ ਇਹ ਪਾਣੀ ਕਿੱਥੇ ਕਿੱਥੇ ਜਿੱਕ ਜਾਂਦਾ ਵਾ। ਥੋੜਾ ਜਿਹਾ ਅੱਗੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਥੋੜਾ ਜਿਹਾ ਅੱਗੇ ਹੋ ਕੇ ਸਾਰਾ ਏਰੀਆ ਦਿਖਾਇਆ ਜਾਵੇ। ਸੋ ਇਸ ਮਹੱਲੇ ਦੇ ਵਿੱਚ ਜ਼ਿਆਦਾ ਨਹੀਂ ਤਾਂ ਚਾਲੀ ਪੰਜਾਹ ਕਿੰਨੀਆਂ ਬਈ, ਤਾਂ ਚਾਲੀ ਤੀਹ ਚਾਲੀ ਦੁਕਾਨਾਂ ਹੋਣਗੀਆਂ।
ਤੇ ਚੌਦਾਂ ਪੰਦਰਾਂ ਤਾਂ ਹੋਣਗੀਆਂ ਸਾਰੇ ਰਲਾ ਮਿਲਾ ਕੇ ਘੱਟੋ ਘੱਟ ਇਸ ਤੋਂ ਅੱਗੇ ਅੱਗੇ।
ਹਾਂਜੀ। ਅੱਛਾ ਜੀ, ਹਾਂ, ਆ ਜਾਓ ਆ ਜਾਓ।
ਹਾਂ, ਵਰਕ ਮੈਂ ਹਾਂਜੀ ਘੱਟੋ ਘੱਟ ਵੱਧ ਹੀ ਹੋਣਗੀਆਂ। ਤਿੰਨ ਤਾਂ ਆਹ ਦੇਖੋ ਇੱਧਰ ਹੋਟਲ ਲੱਗਾ
ਸੋ, ਅਹ, ਤਿੰਨ ਚਾਰ ਹੋਟਲ। ਅੱਛਾ, ਇਹ ਜਿਹੜਾ ਸਾਹਮਣੇ ਇੱਥੇ ਹੋਟਲ ਦੇ ਵੀ ਹੋਰ ਵੀ ਹੋਟਲ ਵੀ ਹੈਗੇ ਆ?
ਆ ਵੀ ਹੈਗਾ। ਹਾਂਜੀ ਹਾਂਜੀ ਹਾਂਜੀ।
ਆਹ ਚੀਜ਼ ਆ। ਅੱਛਾ ਜੀ, ਕਿਹੜੇ ਹੋਟਲ ਆ ਜੀ? ਇੱਕ ਚਾਵਲਾ ਹੋਟਲ ਮੰਨਿਆ।
ਚਾਵਲਾ ਹੋਟਲ ਅੱਗੇ, ਚਿਕਨ ਹੱਟ ਆ ਇੱਧਰ, ਪਹਿਲਵਾਨ ਢਾਬਾ ਵਾ।
ਅੱਛਾ, ਚਿਕਨ ਹਟ ਦਾ ਪਾਣੀ ਇੱਧਰ ਆ ਰਿਹਾ ਕਿ ਪਰਲੇ ਪਾਸੇ ਜਾਂਦਾ ਵਾ?
ਨਹੀਂ, ਉਹ ਤਾਂ ਅੱਗੇ ਜਿਹੜਾ ਪਰ ਪੈਂਦਾ ਇਸੇ 'ਚ ਹੀ ਆ, ਪੈਪ 'ਚ ਹੀ।
ਅੱਛਾ, ਮਤਲਬ ਮੇਨ ਹੋਲ ਇੱਕੋ ਹੀ ਆ।
ਮੇਨ ਹੋਲ ਕੋਈ ਆ।
ਅੱਛਾ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਲਗਾਤਾਰ ਪਾਣੀ ਦਾ ਵਹਾਅ ਇਸ ਦੁਕਾਨਾਂ ਵਾਲਿਆਂ ਨੂੰ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ ਵਾ ਸੱਤਾਂ ਅੱਠਾਂ ਮਹੀਨਿਆਂ ਤੋਂ। ਤੁਸੀਂ ਸਾਹਮਣੇ ਦੇਖੋ, ਅਹ ਪਾਣੀ ਕਹਿੰਦਾ ਐ ਜਿਵੇਂ ਮੀਂਹ ਦਾ ਪਾਣੀ ਚੱਲਦਾ ਹੁੰਦਾ, ਇਦਾਂ ਰੈਗੂਲਰ ਪਾਣੀ ਚੱਲ ਰਿਹਾ ਵਾ, ਕਿਉਂਕਿ ਮੇਨ ਕਿਤੇ ਕਿਤੇ ਪਾਣੀ ਹੋ ਸਕਦਾ ਵੀ ਚਲੋ ਥੋੜਾ ਮੋਟਾ ਕਿਤੇ ਆ ਗਿਆ, ਕਿਤੇ ਓਵਰਫਲੋ ਹੋ ਗਿਆ ਵਾ, ਜਾਂ ਮੀਂਹਾਂ ਦੇ ਕਣੀ ਕਣੀਆਂ ਦੇ ਵਿੱਚ ਜ਼ਿਆਦਾ ਓਵਰਫਲੋ ਹੋ ਜਾਂਦਾ ਵਾ, ਪਰ ਇਹ ਆਮ ਦਿਨਾਂ ਦੇ ਵਿੱਚ ਇਹ ਹਾਲ ਆ ਤੇ ਅੱਗੇ ਜਾ ਕੇ ਜੇ ਮੀਂਹ ਆਊਗਾ ਤੇ ਇਸ ਮਹੱਲੇ ਦਾ ਕੀ ਹਾਲ ਹੋਊਗਾ? ਵੀ ਸਾਰਾ ਮਹੱਲਾ ਊਂ ਵੀ ਕੱਚਾ ਇਹ ਸਰ ਜੀ।
ਸੜਕ ਕੱਚੀ ਹੈ ਜੀ, ਪਹਿਲਾਂ ਪੁਰਾਣੀ ਪੱਟੀ ਸੀ, ਉਹ ਤਾਂ ਬਣੀ ਬਣੀ ਹੋਣੀ ਆ।
ਆਜੋ ਆਜੋ ਅੱਗੇ ਆਜੋ।
ਨਹੀਂ, ਬੁਰਾ ਹਾਲ ਹੀ ਹੈ ਜੀ ਤਾਂ।
ਅੱਛਾ ਜੀ, ਸਾਰਾ ਇਹ- ਇੱਥੇ ਕੋਈ ਇੰਟਰਲੋਕ ਵਗੈਰਾ ਦਾ ਪ੍ਰਬੰਧ ਨਹੀਂ ਹੈਗਾ?
ਨਹੀਂ, ਕੁਛ ਨਹੀਂ, ਕੁਛ ਨਹੀਂ, ਕੋਈ ਪ੍ਰਬੰਧ ਨਹੀਂ ਇੰਟਰਲੋਕ ਦਾ।
ਅੱਛਾ ਜੀ, ਸੋ ਤੁਸੀਂ ਇਹ ਇਸ ਤੋਂ ਬਾਅਦ ਚ ਇਹ ਦੁਕਾਨਾਂ ਵਾਲੇ ਨੂੰ ਮੈਂ ਦਿਖਾਊਂਗਾ। ਵੀਰ ਹੁਣੇ ਦੇ ਇੱਥੇ ਰਾਮਾ ਮਕੈਨਿਕ ਵਾਲੇ ਹੈਗੇ ਆ, ਰਾਜੂ ਅ, ਵੀਰ ਦੀ ਦੁਕਾਨ ਹੈਗੀ ਆ। ਸੋ ਉਹ ਹਾਂਜੀ, ਇਸ ਤੋਂ ਬਾਅਦ ਚ ਪੂਨੀਆ ਸਰਵਿਸ ਸਟੇਸ਼ਨ ਵੀ ਅੱਗੇ ਹੈਗਾ ਵਾ। ਸੋ ਇਸ ਰੋਡ ਦੇ ਉੱਤੇ ਹਰ ਇੱਕ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਛੱਪੜ ਲੱਗੇ ਹੋਏ ਆ। ਸੋ ਅ, ਵਾਰਡ ਦੇ ਇਹ ਜਿਹੜੇ ਐਮਸੀ ਆ, ਮੈਨੂੰ ਲੱਗਦਾ ਨਹੀਂ ਹੈਗਾ ਵੀ ਕਿਸੇ ਪਾਸੇ ਇਹਨਾਂ ਨੇ ਕਿਤੇ ਆਪਦੇ ਵਾਰਡ ਦੇ ਵਿੱਚ ਗੇੜਾ ਮਾਰ ਕੇ ਚੈੱਕ ਕੀਤਾ ਹੋਊਗਾ ਵੀ ਸਾਡੇ ਵਾਰਡ ਵਾਸੀਆਂ ਨੂੰ ਕੀ ਪ੍ਰੋਬਲਮ ਆ। ਠੀਕ ਆ, ਵੋਟਾਂ ਦੇ ਟਾਈਮ 'ਚ ਆਉਂਦੇ ਆ, ਆਪਣਾ ਕੰਮ ਕਰਦੇ ਆ, ਉਸ ਤੋਂ ਬਾਅਦ 'ਚ ਸਾਰੇ ਜਿਹੜੇ ਹੈਗੇ ਮਹੱਲਾ ਵਾਸੀ ਲਵਾਰਸ ਹਾਲਤ ਦੇ ਵਿੱਚ ਇਦਾਂ ਹੀ ਆਪਣਾ ਗੁਜ਼ਾਰਾ ਕਰਦੇ ਆ। ਜੋ ਸੱਤ ਅੱਠ ਮਹੀਨਿਆਂ ਤੋਂ ਇਹਨਾਂ ਦੀ ਕੋਈ ਵੀ ਪੁੱਛ ਪੜਤਾਲ ਨਹੀਂ ਕੀਤੀ ਗਈ। ਲਗਾਤਾਰ ਅੱਠ ਮਹੀਨਿਆਂ ਤੋਂ ਇਸ ਪਾਣੀ ਦਾ ਵਹਾਅ ਇਸੇ ਤਰ੍ਹਾਂ ਨਿਰੰਤਰ ਜਾਰੀ ਆ। ਸੋ ਇਹਨਾਂ ਨੇ ਨਾਲ ਦੇ ਹੋਟਲ 'ਚ ਪਹਿਲਵਾਨ ਢਾਬਾ ਜਿਹੜਾ ਨਾਲ ਹੈਗਾ, ਉਹਨਾਂ ਤੋਂ ਜਾ ਕੇ ਵੀ ਉਹਨਾਂ ਨੂੰ ਵੀ ਕਿਹਾ ਵੀ ਜ਼ਿਆਦਾ ਪਾਣੀ ਤੁਹਾਡਾ ਇੱਥੇ ਆ ਰਿਹਾ ਵਾ, ਇਹਦੀ ਕੋਈ ਨਾ ਕੋਈ ਸਮੱਸਿਆ ਦਾ ਹੱਲ ਕਰੋ, ਪਰ ਨਹੀਂ, ਉਹਨਾਂ ਨੂੰ ਵੀ ਇੱਕ ਮਿੱਠੀਆਂ ਗੋਲੀਆਂ ਦੇ ਕੇ ਹੀ ਸਾਰਿਆ ਗਿਆ ਵਾ। ਸੋ ਅੱਜ ਇਹ ਵੀਰਾਂ ਨੇ ਅੱਜ ਮੀਡੀਆ ਦਾ ਸਹਾਰਾ ਲਿਆ ਵਾ। ਆਹ ਤੁਸੀਂ ਦੇਖ ਸਕਦੇ ਹੋ ਖਾਲੀ ਪਲਾਟ ਤੇ ਬਿਲਕੁਲ ਪਹਿਲਵਾਨ ਢਾਬੇ ਦੀ ਬੈਕ ਸਾਈਡ ਲੱਗਦੀ ਹੈ। ਇਸ ਖਾਲੀ ਪਲਾਟ ਦੇ ਵਿੱਚ ਲਗਾਤਾਰ ਪਾਣੀ ਭਰਿਆ ਹੋਇਆ ਵਾ, ਜਿਹੜਾ ਕਿ ਬਿਮਾਰੀਆਂ ਦਾ ਘਰ ਆ। ਇੱਥੇ ਮੁੰਡਿਆਂ ਨੇ ਬਹਿ ਕੇ ਰੋਟੀ ਪਾਣੀ ਵੀ ਖਾਣਾ ਹੁੰਦਾ ਵਾ, ਕੰਮ ਵੀ ਕਰਨਾ ਹੁੰਦਾ ਤੇ ਮੱਛਰਾਂ ਦੀ ਭਰਮਾਰ ਆ। ਅਸੀਂ ਆਪਣੇ ਤੌਰ ਤੇ ਵੀ ਨਗਰ ਪਾਲਿਕਾ ਤੋਂ ਵੀ ਇਸੇ ਅਹ, ਚੀਜ਼ ਦੇ ਉੱਤੇ ਸਪਸ਼ਟੀਕਰਨ ਲਵਾਂਗੇ ਵੀ ਉਹਨਾਂ ਦਾ ਕੀ ਕਹਿਣਾ। ਭਗਵਾਨ ਸਿੰਘ ਭੰਗੂ ਤੇ ਜਗਰੂਪ ਸਿੰਘ ਸੋਈ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ।
ਆਂਦਾ ਤੇ ਉਹ ਗੱਡੀ ਧੋ ਕੇ ਕੱਢਾਂਗੇ ਤਾਂ ਸਾਰੇ ਗਾਰੇ ਲਿਬੜਿਆ ਨਹੀਂ, ਸਾਹ ਪੂਰੀ ਪੂਰੀ ਪੀ ਭਰੀ ਪਈ ਹੈ ਯਾਰ।
ਅੱਛਾ। ਕੇਸ ਕੇਸ ਕਰੋ ਯਾਰ ਉਹਨਾਂ ਦੇ, ਦੱਸ ਤੁਸੀਂ।
ਜਿਹੜਾ ਉਹੀ ਮੈਂ ਹਾਂ
ਅੱਛਾ, ਕਸਟਮਰ ਨੂੰ ਤੁਸੀਂ ਸਿੱਧਾ ਦੱਸ ਰਹੇ ਹੋ ਵੀ ਮੰਨ ਲਓ ਵੀ ਗੱਡੀ ਜਿਹੜੀ ਆਊਗੀ ਤੇ ਧੋਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜੇ ਅਗਲੇ ਨੇ ਸੌ ਦੋ ਸੌ ਰੁਪਇਆ ਦੇਣਾ ਵਾ ਤੇ ਗੱਡੀ ਫਿਰ ਬਾਅਦ ਚ ਉਨੀ ਲਿਬੜ ਕੇ ਜਾਣੀ, ਉਹਦਾ ਫਾਇਦਾ ਕਿ ਕਸਟਮਰਾਂ ਦੇ ਉੱਤੇ ਪ੍ਰਭਾਵ ਵੀ ਪੈਂਦਾ ਜੀ।
ਹਾਂਜੀ, ਅਸੀਂ ਕਹਿੰਦੇ ਭਾਈ ਨਾ ਆਓ ਤੁਸੀਂ ਤੇ ਗੱਡੀ ਫਿਰ ਲਿਬੜੂ, ਫਾਇਦਾ ਕਿਸੇ ਨਹੀਂ ਜਾਏ, ਫਾਇਦਾ ਤੋਂ ਲੈਣੇ ਆ ਵੀ ਕਿਤੋਂ ਹੋਰ ਧਵਾ ਲਓ।
ਜੀ,
ਇਸ ਤਰ੍ਹਾਂ ਕੱਲਾ ਕੱਲਾ ਕਸਟਮਰ ਆਪਣੇ ਘਟੀ ਜਾਂਦੇ ਆ। ਅਸੀਂ ਤਾਂ ਹਾਂ ਘਟੀ, ਹਾਂ ਅਸੀਂ ਤਾਂ ਬੰਦ ਵੀ ਕਰ ਦਿੰਦੇ ਹਾਂ ਕਈ ਵਾਰੀ ਜਦੋਂ ਪ੍ਰੋਬਲਮ ਨਹੀਂ ਹੁੰਦੀ ਆ।
ਇੱਕ ਇੱਕ ਕਰਕੇ ਕਸਟਮਰ ਘਟ ਜਾਏ। ਜੀ
ਆਹੀ ਹਾਲ ਆ, ਦੇਖ ਲਓ ਜੀ। ਅਸੀਂ ਚਾਹੁੰਦੇ ਹਾਂ ਇਹਦਾ ਮਸਲੇ ਦਾ ਹੱਲ ਹੋ ਜੇ ਤੇ ਸਾਨੂੰ ਨਿਜਾਤ ਮਿਲੇ ਕੰਮ ਤੋਂ। ਇਹਨਾਂ ਸਮੈਲ ਬਹੁਤ ਗੰਦੀ ਆਉਂਦੀ ਹੈ ਤੇ ਖੜਿਆ ਨਹੀਂ ਜਾਂਦਾ। ਤੁਸੀਂ ਦੇਖਿਆ ਹੀ ਬਾਹਰ ਆ ਕੇ ਕੀ ਬੁਰਾ ਹਾਲ ਆ ਜੀ।
ਜੀ, ਤੁਹਾਡੇ ਇਹ ਸਾਡੇ ਮਾਧਿਅਮ ਜਰੀਏ ਤੁਸੀਂ ਨਗਰ ਪਾਲਿਕਾ ਨੂੰ ਜਾਂ ਮੁਹੱਲੇ ਦੇ ਐਮਸੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵੋਟਾਂ ਲੈਣ ਤਾਂ ਬੰਦੇ ਆ ਜਾਂਦੇ ਆ, ਵੋਟਾਂ ਤੋਂ ਬਿਨਾਂ ਵੀ ਹੱਲ ਕਰਿਆ ਕਰੋ। ਜੇ ਕਿਸੇ ਨੂੰ ਪੁੱਛਦੇ ਆ, ਉਹ ਕਹਿੰਦੇ ਇਹ ਮਾਲਕ 'ਚ ਪੈਂਦਾ, ਉਹ ਕਹਿੰਦੇ ਇੱਧਰ ਪੈਂਦਾ, ਵਿਚਾਲੇ ਅੜੇ ਹੋਏ ਆ ਅਸੀਂ। ਉਹ ਕਹਿੰਦੇ ਸਾਡੇ 'ਚ ਪੈਂਦਾ ਨਹੀਂ, ਉਹ ਕਹਿੰਦੇ ਸਾਡੇ 'ਚ ਪੈਂਦਾ, ਅਸੀਂ ਕਰਾ ਦਿਆਂਗੇ ਹੱਲ।
ਤੁਹਾਡੀ ਗਲੀ ਪੱਕੀ ਦਾ ਕੀ ਕਰਾਉਣੀ ਆ, ਜਿਹੜਾ ਮਾੜਾ ਮੋਟਾ ਕੱਚਾ ਹੈਗਾ ਉਹ ਵੀ ਸਹੀ ਨਹੀਂ ਰਹਿਣ ਦਿੰਦੇ।
ਜਿਹੜੀ ਮਿੱਟੀ ਅਸੀਂ ਆਪ ਪਵਾਈ ਆ ਵੀ ਖੁਰੀ ਜਾਂਦੀ ਆ, ਹੁਣ ਇਹਨਾਂ ਠੇਕੇਦਾਰ ਨੇ ਕੀ ਕਰਾਉਣੀ ਆ।
ਜੀ।
ਹਾਂਜੀ।
ਇਸ ਮਸਲੇ ਦੇ ਸੰਬੰਧ ਵਿੱਚ ਜਦੋਂ ਅਸੀਂ ਹੈਪੀ ਰਾਏ ਜੀ, ਜਿਹੜੇ ਢਾਬਾ ਅਹ, ਪਹਿਲਵਾਨ ਢਾਬਾ ਹੋਟਲ ਦੇ ਮਾਲਕ ਆ, ਜਿਸ ਉਹਨਾਂ ਨਾਲ ਗੱਲਬਾਤ ਕੀ- ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਕੈਮਰੇ ਅੱਗੇ ਆਉਣ ਤੋਂ ਸਾਫ਼ ਇਨਕਾਰ ਦਿੱਤਾ ਗਿਆ।